ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਠੀਕ ਹੋਵੋਗੇ।
ਤੁਸੀਂ ਹਜੇ ਸ਼ੁਰੂ ਵੀ ਨਹੀਂ ਕੀਤੀਆਂ।
ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਆਪਣੇ ਨਵੇਂ ਵਲੌਗ ਦੀ।
ਕਹਿੰਦੀ ਆਲਾਂ ਦੇ ਪਹਿਲਾਂ।
ਤੇ ਅਸੀਂ ਜਾ ਰਹੇ ਹਾਂ, ਅਸੀਂ ਰੈਡੀ ਹੋ ਗਏ ਹਾਂ, ਹੁਣ ਜਾ ਰਹੇ ਹਾਂ ਵਾਪਸ। ਤੁਹਾਨੂੰ ਪਤਾ ਹੀ ਹੈ ਕਿ ਕੱਲ ਦੇ ਆਪਾਂ ਆਏ ਹੋਏ ਹਾਂ। ਆਪਾਂ ਸੈਲੀਬ੍ਰੇਟ ਕੀਤਾ ਸੀਗਾ ਆਪਣਾ ਵਨ ਕੇ ਦਾ, ਸਬਸਕ੍ਰਾਈਬ ਪੂਰੇ ਹੋ ਚੁੱਕੇ ਨੇ ਤੇ ਹੁਣ ਅਸੀਂ ਰੈਡੀ ਹੋਏ ਹਾਂ ਘਰ ਜਾਣ ਵਾਸਤੇ।
ਇਹ ਪੋਸਟਲ ਕੋਡ ਇਹ ਡਿਸਟ੍ਰਿਕਟ ਦਾ ਭਰਨਾ ਹੈ ਜਾਂ ਉਹਦੇ ਪਿੰਡ ਦਾ ਭਰਨਾ ਹੈ?
ਤੇ ਇੱਧਰ ਮੇਰੇ ਭਾਜੀ ਆਏ ਹੋਏ ਨੇ, ਇਹ ਕਹਿੰਦੇ ਕੱਲਿਆ ਕੱਲਿਆ ਪਾਰਟੀ ਖਾ ਲਈ।
ਪੋਸਟਲ ਕੋਡ ਦਾ ਭਰਨਾ ਹੈ।
ਇਹ ਦੋਨੋਂ ਹੁਣ ਸਾਂਢੂ ਸਾਂਢੂ ਬੈਠੇ ਆ ਤੇ ਦੋਨਾਂ ਨੇ ਰੋਟੀ ਰੱਖੀ ਆ, ਹਜੇ ਸ਼ੁਰੂ ਨਹੀਂ ਕੀਤੀ ਹੈਗੀ।
ਸੱਤ ਅੱਠ ਸਟੇਟ।
ਰਾਜਵੀਰ ਦੀ ਜਿਹੜੀ ਨਵੀਂ ਡਰੈਸ ਆਈ ਸੀ ਗਾਇਸ, ਜਿਹੜੀ ਬਾਹਰੋਂ ਨਾ ਇਹਨੂੰ ਡਰੈਸ ਗਿਫਟ ਹੋਈ ਆ, ਉਹ ਅਸੀਂ ਹੁਣੇ ਪਾ ਲਈ। ਇਹਦੇ ਸਹੀ ਲੱਗਦਾ ਪਿਆ, ਬਹੁਤ ਸੋਹਣੀ ਲੱਗਦੀ ਪਈ ਆ। Thank you so ਮੱਚ ਜਿਨ੍ਹਾਂ ਨੇ ਗਿਫਟ ਕੀਤੀ ਆ, ਮਾਮੀ ਜੀ ਇਹਨਾਂ ਦੀ। ਮਿਲਾਵਾਂਗੀ ਤੁਹਾਨੂੰ ਉਹਨਾਂ ਨੂੰ ਮੈਂ, ਜੇ ਉਹ ਮੈਨੂੰ ਮਿਲੇ ਤਾਂ ਮੈਂ ਤੁਹਾਨੂੰ ਜ਼ਰੂਰ ਉਹਨਾਂ ਨਾਲ ਫੇਸ ਟੂ ਫੇਸ ਕਰਾਵਾਂਗੇ, ਹਨਾ ਹਨਾ ਰਾਜਵੀਰ? ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ। ਆਏ ਸਮਾਈਲੀ ਆ ਜਾਂਦੀ ਨਾਲ ਹੀ, ਕੈਮਰਾ ਦੇਖਦੇ ਆ ਸਾਰ ਨਾਲ ਹੀ ਸਮਾਈਲੀ। ਤੇ ਸੁਖਵੀਰ ਖਾ ਰਿਹਾ ਰੋਟੀ, ਉਹਦਾ ਮਾਮਾ ਰੋਟੀ ਵੱਲ ਧਿਆਨ ਦੇ ਕੇ ਬੈਠਾ ਹੋਇਆ ਪੂਰਾ, ਪਿੱਛੋਂ ਉਹਨੂੰ ਮਿਲੀ ਨਹੀਂ ਨਾ ਹਜੇ ਤੱਕ। ਸੋ ਹਾਂਜੀ ਹਾਂਜੀ ਕੈਮਰੇ ਵੱਲ ਦੇਖਦਾ ਪਿਆ, ਪੂਰੀ ਰੋਟੀ ਤੇ ਨਿਗਾਹ ਟਿਕਾਈ ਹੋਈ ਆ ਜੱਗੇ ਸਾਡੇ ਨੇ।
ਨਹੀਂ ਨਹੀਂ ਖਾਣ ਦੇ।
ਇਹਨੂੰ ਹਜੇ ਤੱਕ ਮਿਲੀ ਨਹੀਂ ਆ, ਇਹਨੂੰ ਭੁੱਖ ਜ਼ਿਆਦਾ ਲੱਗੀ ਹੋਈ ਸੀ। ਸੋ ਜੁੜੇ ਰਹੋ ਵਲੌਗ ਦੇ ਨਾਲ ਐਂਡ ਤੱਕ ਗਾਇਜ਼। ਵਲੌਗ ਨੂੰ ਸਾਰਾ ਦੇਖਿਆ ਕਰੋ ਕਿਉਂਕਿ ਵਾਚ ਟਾਈਮ ਸਾਡਾ ਪੂਰਾ ਹੋਣ ਵਾਲਾ ਆ, ਸੋ ਇਸ ਲਈ ਨਾ ਵਾਚ ਟਾਈਮ ਦਿਨਾਂ ਵਿੱਚ ਪੂਰਾ ਕਰ ਦਿਓ, ਹੈਨਾ? Thank you, thank ਫੇਰ ਦੁਬਾਰਾ ਤੋਂ ਦਿਲੋਂ ਧੰਨਵਾਦ ਤੁਹਾਡਾ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਤੇ ਜਿਹੜੇ ਨਵੇਂ ਵੀ ਵਲੌਗ ਨੂੰ ਦੇਖ ਦੇਖ ਰਹੇ ਆ ਉਹ ਵੀ ਜਰੂਰ ਸਬਸਕ੍ਰਾਈਬ ਕਰਨ, ਠੀਕ ਹੈ?
ਸ਼ੱਕਰਪਾਰੇ।
ਸ਼ੱਕਰਪਾਰਾ ਕਰ ਦਿਓ। ਇਹ ਡਰਾਮਾ ਮਾਮੀ, ਮਾਸੀ, ਮਾਮੀ ਸੌਰੀ ਮਾਸੀ।
ਇਹਨਾਂ ਨੂੰ ਵੀਡੀਓ ਬਣਾਉਣੀ ਆਉਂਦੀ ਲੱਗ ਜਾਂਦੇ, ਕੱਚੇ ਹੈਗੇ ਅਜੇ।
ਕੱਚੇ ਡਰਾਈਵਰ ਦੇ।
ਗਾਇਸ, ਕੱਚਿਆ ਤਾਂ ਬੰਦਾ ਪੱਕਦਾ ਹੌਲੀ ਹੌਲੀ ਸਹੀ, ਹਨਾ?
ਕੱਚੇ ਵਿੱਚ ਹਾ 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 ਲਾ ਦਿੰਦੇ, ਜਿੱਥੇ ਘੱਟ ਵੱਜ ਜਾਂਦੀ ਉੱਥੇ ਹਾ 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 ਹੋ ਜਾਂਦੀ ਆ।
ਹੌਲੀ ਹੌਲੀ ਸਹੀ।
ਪਾਪਾ।
ਲਓ ਜੀ ਗਾਇਸ, ਆਪਣੇ ਲਈ ਵੀ ਆ ਚੁੱਕੀ ਭੁੱਖਿਆਂ ਲਈ ਰੋਟੀ। ਆ ਜਿਹੜਾ ਬਹੁਤ ਦੇਖਦਾ ਪਿਆ ਸੀ ਰੋਟੀ ਵੱਲ, ਇਹਦੇ ਵੀ ਲਈ ਵੀ ਆ ਗਈ ਹੈ, ਖਾਣੀ ਸ਼ੁਰੂ ਕੀਤੀ ਆ। ਇੱਕ ਪਾਸੇ ਵਲੌਗ ਲੱਗਾ ਹੁੰਦਾ ਸਾਡੇ ਆ, ਸਾਡਾ ਹੀ ਵਲੌਗ ਦੇਖਦਾ ਪਿਆ ਵਾ, ਦੂਜੇ ਪਾਸੇ ਰੋਟੀ ਦਾ
ਸਾਡਾ ਨਹੀਂ ਨਾ।
ਇਹ ਗਲਤ ਆ, ਇਹ ਝੂਠ।
ਇੰਜੋਏ ਕਰਦਾ। ਜਿਹਨੇ ਵੀ ਖਾ ਲਈ ਗਾਇਸ ਰੋਟੀ।
ਆ ਕਿੰਨਾ ਕਲਾਸ ਇਹ ਮਾਸਟਰ ਦਾ
ਉਹ ਪਿਆ ਸੀ ਨਾ।
ਨਹੀਂ।
ਕੜੀ ਦੇ ਨਾਲ ਲੱਛਾ ਪਰਾਂਠਾ, ਹੋਮਮੇਡ ਲੱਛਾ ਪਰਾਂਠਾ। ਆ ਜਾਓ ਗਾਇਸ, ਤੁਹਾਨੂੰ ਹੋਮ ਟੂਰ ਕਰਵਾਈਏ ਮੇਰੇ ਪੇਕੇ ਘਰ ਦਾ।
ਤੇ ਆਪਾਂ ਥੱਲੇ ਵਾਲਿਆ ਤਾਂ ਤੁਹਾਨੂੰ ਪੋਰਸ਼ਨ ਦਿਖਾਉਂਦੇ ਹੀ ਰਹੇ ਆ, ਉੱਪਰ ਵਾਲਾ ਹੁਣ ਦਿਖਾਲਦੇ ਆ, ਕਿਉਂਕਿ ਇਹ ਰੈਂਟ ਤੇ ਸੀਗਾ। ਤੇ ਹੁਣ ਵੀ ਜੇ ਕਿਸੇ ਨੂੰ ਜ਼ਰੂਰਤ ਹੋਈ ਕਪੂਰਥਲਾ ਸਿਟੀ ਦੇ ਵਿੱਚ, ਜੇ ਕਿਸੇ ਨੂੰ ਜ਼ਰੂਰਤ ਆ ਰੈਂਟ ਤੇ ਪੋਰਸ਼ਨ ਦੀ ਜਾਂ ਰੂਮ ਦੀ, ਤਾਂ ਜ਼ਰੂਰ ਮੈਂ ਥੱਲੇ ਆਈਡੀ ਮੈਂਸ਼ਨ ਕਰ ਦਿੰਨੀ ਆ, ਕੰਟੈਕਟ ਨੰਬਰ ਸੈਂਡ ਕਰ ਮੈਂਸ਼ਨ ਪਾ ਸਕਰੀਨ ਤੇ ਲਾ ਦਿੰਨੀ ਆ, ਤੇ ਤੁਸੀਂ ਕਾਲ ਕਰਕੇ ਪੁੱਛ ਸਕਦੇ ਹੋ ਜਿਨ੍ਹਾਂ ਨੂੰ ਜ਼ਰੂਰਤ ਆ ਰੈਂਟ ਤੇ। ਚੈੱਕ ਕਰੋ ਗਾਇਜ਼, ਵਾਸ਼ਰੂਮ ਸੈਪਰੇਟ, ਨਾਲੇ ਬਾਹਰੋਂ ਬਾਹਰ ਪੌੜੀ ਚੜੀ ਹੋਈ ਆ, ਵਾਸ਼ਰੂਮ ਆ, ਇੱਧਰ ਕਿਚਨ ਆ। ਆਲਮੋਸਟ ਸਮਾਨ ਤੁਹਾਨੂੰ ਲੱਗਾ ਲਗਾਇਆ ਹੀ ਮਿਲੇਗਾ, ਬੈੱਡ ਵਗੈਰਾ ਹੋ ਗਏ। ਇੱਧਰ ਇਹ ਇੱਕ ਰੂਮ ਹੈਗਾ, ਰੂਮ ਵੀ ਕਾਫੀ ਖੁੱਲੇ ਆ, ਪੂਰੀ ਫੈਮਿਲੀ ਵਾਸਤੇ ਬਹੁਤ ਵਧੀਆ ਜੀ ਮਤਲਬ ਹੈਗਾ ਆ, ਪੋਰਸ਼ਨ ਬਣਿਆ ਹੋਇਆ ਸੈਪਰੇਟ। ਜੇ ਕਿਸੇ ਨੂੰ ਰੂਮ ਵੀ ਚਾਹੀਦਾ, ਰੂਮ ਵੀ ਦੇ ਸਕਦੇ ਆਪਾਂ।
ਹਾਂ, ਇੱਕ ਵੀ ਦੇ ਦਾਂਗੇ।
ਇਹ ਲੌਬੀ ਆ, ਆਲਮੋਸਟ ਹੀ ਸਮਾਨ ਬੈੱਡ ਵਗੈਰਾ ਲੌਬੀ ਵਿੱਚ ਤੁਹਾਨੂੰ ਸੋਫੇ ਵਗੈਰਾ ਲੱਗੇ ਮਿਲਣਗੇ, ਸਾਰਾ ਰੈਡੀ ਹੋਇਆ ਮਿਲੇਗਾ। ਥੱਲੇ ਸਕਰੀਨ ਤੇ ਗਾਇਸ, ਸਕਰੀਨ ਤੇ ਨਾ ਮੈਂ ਕੰਟੈਕਟ ਨੰਬਰ ਤੁਹਾਨੂੰ ਸ਼ੇਅਰ ਕਰ ਦਿੰਨੀ ਆ, ਤੇ ਜਿਨ੍ਹਾਂ ਨੂੰ ਜ਼ਰੂਰਤ ਹੋਏਗੀ ਰੈਂਟ ਤੇ ਤਾਂ ਜ਼ਰੂਰ ਫੋਨ ਕਰਕੇ ਆਪਣਾ ਪਤਾ ਕਰ ਸਕਦੇ ਆ।
ਸਾਹਮਣੇ ਜੱਜ ਰਹਿੰਦੇ।
ਇੱਥੋਂ ਸਟਾਰਟ ਹੋ ਜਾਂਦਾ, ਦੇਖੋ ਪੂਰਾ ਪੌਸ਼ ਆ ਏਰੀਆ, ਦੇਖ ਲਓ ਸਾਹਮਣੇ। ਇਸ ਦਾ ਸਾਹਮਣੇ ਜਿਹੜਾ ਹੈਗਾ ਜੁਡੀਸ਼ੀਅਲ ਹੋਮ ਆ, ਇਹ ਜੱਜ ਰਹਿੰਦਾ ਇੱਥੇ, ਜੱਜ
ਜੁਡੀਸ਼ੀਅਲ ਹਾਊਸ ਹੁੰਦਾ ਹੀ ਜੱਜ ਦਾ ਆ।
ਜੱਜ ਦਾ ਹੀ ਆ। ਚੱਲ ਮੈਨੂੰ ਨਹੀਂ ਪਤਾ, ਤੈਨੂੰ ਪੁੱਛ ਲਿਆ ਤੇ ਫਿਰ ਕੀ ਹੋ ਗਿਆ। ਗਾਇਸ ਇਹ ਮੁੰਡਾ ਆ ਜਿਹਦਾ ਦਾ ਰੂਮ ਆ। ਜੇ ਕਿਸੇ ਨੂੰ ਇੱਕ ਰੂਮ ਦੀ ਵੀ ਜ਼ਰੂਰਤ ਆ ਨਾ, ਤਾਂ ਵੀ ਕੋਈ ਗੱਲ ਨਹੀਂ, ਦੱਸ ਦਿਓ ਆਪਣਾ ਵੀ ਜੋ ਵੀ ਆਪਣਾ ਕਿਰਾਇਆ ਵਗੈਰਾ, ਜਿੰਨਾ ਜਿੰਨਾ ਵੀ ਰੈਂਟ ਹੋਏਗਾ ਤੁਹਾਨੂੰ ਦੱਸਦਾ ਦੱਸ ਦਿੱਤਾ ਜਾਏਗਾ। ਨੰਬਰ ਮੈਂ ਸਕਰੀਨ ਤੇ ਲਾ ਦਿੰਨੀ ਆ, ਤੇ ਕਾਲ ਕਰਕੇ ਆਪਣਾ ਪੁੱਛ ਲਿਓ। ਇਹ ਬਾਹਰ ਬਾਹਰ ਪੌੜੀ ਚੜੀ ਹੋਈ ਆ, ਮਤਲਬ ਸੈਪਰੇਟ ਹੀ ਆ, ਕੋਈ ਵਿੱਚ ਨਹੀਂ ਹੈਗਾ, ਕੋਈ ਤੁਹਾਨੂੰ ਉਹ ਨਹੀਂ ਹੋਏਗਾ ਕਿ ਦਿੱਕਤ ਨਹੀਂ ਆਏਗੀ ਵੀ ਅੰਦਰੋਂ ਲੰਘ ਕੇ ਜਾਣਾ ਜਾਂ ਕਿੱਧਰੋਂ। ਰੋ ਬਾਹਰਲੇ ਡੋਰ ਦੇ ਨਾਲ ਹੀ ਪੌੜੀਆਂ ਚੜੀਆਂ ਹੋਈਆਂ ਵਾ, ਬਿਲਕੁਲ ਸੈਪਰੇਟ ਆ।
ਆਹੋ, ਤੁਹਾਡਾ ਕਹਿੰਦਾ ਯਾਰ।
ਗਾਇਜ਼ ਇੱਕ ਮੁਰਗੀ ਫਸਾ ਲਈ ਆਪਾਂ ਆਈਫੋਨ ਵਾਲੀ।
ਇੱਕ ਆਈਫੋਨ ਹੋਰ ਅੱਜ ਆ ਜਾਣਾ।
ਇੱਕ ਪਾਰਟੀ ਹੋਰ ਬਣਨ ਲੱਗੀ ਆ ਇੱਧਰ ਆਹ ਵਾਲੇ ਗੁਆਂਢੀਆਂ ਵੱਲ।
ਪੈਸੇ ਪਾਓ ਫਿਰ, ਰੁਪਈਆ ਰੁਪਈਆ ਸਾਰੇ ਪਾਓ, ਫੇਰ ਹੀ ਕਿਤੇ ਜਾ ਕੇ ਲਵਾਂਗੇ।
ਰੁਪਈਆ ਰੁਪਈਆ ਨਾਲ ਤਾਂ ਤੁਹਾਡੀ ਗੱਲ ਨਹੀਂ ਬਣਨੀ, ਉਹ ਤਾਂ ਫਿਰ ਐਂ ਹੀ ਕਰਨਾ ਪੈਣਾ ਉੱਥੇ, ਤੇ ਐਂ ਹੀ ਕਰਨਾ ਪੈਣਾ ਫਿਰ।
ਚੱਲ ਫਿਰ ਦਸਾਂ ਦਸਾਂ ਵਾਲੇ ਪਾ ਦਿਓ। ਐ ਕਰਦੇ ਆ, ਪਾ ਦਿਓ। ਜਿਹਦਾ ਐ ਕਰਕੇ ਸਰ ਜਾਂਦਾ ਉਹਨੂੰ ਕੀ ਕਹੀ।
ਇੱਥੇ ਐ ਨੇ, ਇੱਥੇ ਨਹੀਂ ਐ ਵਾਲਾ ਚੱਲਦਾ ਨਾ। ਗਾਇਸ ਚਲੋ ਪਾਰਟੀ ਕਰਨੀ ਫਿਰ ਆਪਾਂ ਸ਼ਾਮ ਨੂੰ, ਇਹਦੀ ਵੀ ਪਾਰਟੀ ਕਰਦੇ ਆ। ਇੱਧਰ ਪਾਰਟੀ ਬਣ ਗਈ ਤੁਹਾਡੇ ਵੱਲ ਫਿਰ ਹੈ। ਗਾਇਸ ਇਹਨਾਂ ਨੂੰ ਵੀ ਫੋਲੋ ਕਰ ਲਿਓ, ਇਹਨਾਂ ਦੀ ਆਈਡੀ ਮੈਂ ਜ਼ਰੂਰ ਮੈਂਸ਼ਨ ਕਰਾਂਗੀ। ਇਹ ਮੇਰੇ ਜੀਜਾ ਜੀ ਨੇ, ਵਧੀਆ ਹੁੰਦੀ ਹੈ ਇਹਨਾਂ ਦੀ ਆਈਡੀ, ਵੀਡੀਓਜ਼ ਹੁਕਮਨਾਮਾ ਸਾਹਿਬ ਦੀਆਂ ਪਾਉਂਦੇ ਨੇ,
ਇਹ ਤੁਸੀਂ ਲਾਓਗੇ ਫੇਰ ਪਤਾ ਲੱਗੂ, ਹੈ ਨਹੀਂ ਕੋਈ ਫਾਇਦਾ।
ਜ਼ਰੂਰ ਚੈੱਕ ਕਰਿਆ ਕਰੋ।
ਕਿੱਦਾਂ ਫਿਰ, ਹੈ ਕੋਈ ਪਲਾਨ ਆਈਫੋਨ ਦਾ?
ਹੈਗਾ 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 ਹੈਗਾ, ਪਲਾਨ ਤਾਂ ਹੈਗਾ।
ਚਲੋ ਚਲੋ ਚੱਲੀਏ ਫਿਰ।
ਇੱਧਰ ਗਾਇਜ਼, ਮੈਂ ਵੀ ਵੇਚਣਾ ਵਾ, ਜੇ ਕਿਸੇ ਨੇ ਲੈਣਾ ਹੋਵੇ ਦੱਸ ਦਿਓ।
ਤੇ ਜਿਹੜੇ ਲੈਣ ਚੱਲੇ ਉਹਨਾਂ ਨੂੰ ਦੇ ਦਿਓ।
ਤੁਸੀਂ ਪੈਸੇ ਨਹੀਂ ਭਰਦੇ।
ਮੈਂ ਭਰਨ ਤਾਂ ਡਏ।
ਗਾਇਸ, ਕਿਸ਼ਤਾਂ ਤੇ ਆ, ਕਿਸ਼ਤਾਂ ਤੁਸੀਂ ਆਪ ਤਾਰਨੀਆਂ ਜਿੰਨੇ ਵੀ ਲੈਣਾ।
ਨਹੀਂ, ਨਾਲੇ ਤੂੰ ਤੂੰ ਕਹਿੰਦਾ ਮਾੜੀ ਨਹੀਂ ਲੈ ਕੇ ਦਿੰਦਾ ਇਹ।
ਗਾਇਸ, ਹੁਣ ਅਸੀਂ ਜਾ ਰਹੇ ਹਾਂ ਵਾਪਿਸ ਘਰ ਤੇ ਮਿਲ ਗਏ ਸਾਰਿਆਂ ਨੂੰ ਤੇ ਚੱਲੀਏ, ਗੁੱਡ ਬਾਏ ਕਰੀਏ ਤੇ ਚੱਲੀਏ ਆਪਦੇ ਘਰ। ਆ ਦੇਖੋ, ਇਹ ਪਹਿਲੀਆਂ ਚ ਹੀ ਨਿਕਲ ਆਈ ਬਾਹਰ। ਗਾਇਸ, ਆ ਜਾਓ ਚੱਲੀਏ,
ਤੇ ਤਰੀ ਤੁਰੀ ਵਾਲੀ ਚ ਨਹੀਂ ਪਾਉਣੇ ਤੁਸੀਂ?
ਓਏ
ਰੋਟੀ ਡੈਡੀ ਨਹੀਂ ਖਾਣੀ। ਸੁੱਖ, ਫੜ ਬੋਤਲ।
ਕਰੀਏ ਗੁੱਡ ਬਾਏ ਫਿਰ ਚੱਲੀਏ। ਚੰਗਾ ਮਾਤਾ ਜੀ, ਸਤਿ ਸ੍ਰੀ ਅਕਾਲ।
ਚੱਲ ਠੀਕ ਆ ਜੀ, ਜਾਓ ਠੰਡੇ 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 ਪਹੁੰਚੋ।
ਚੰਗਾ ਜੀ। ਕੁੜੀ ਕਿੱਥੇ ਸਾਡੀ? ਚੰਗਾ ਕੁੜੀਏ।
ਇੰਨੀ ਠੰਡ ਕੀਤੀ ਏ।
ਕਿੱਧਰ ਗਈ?
ਬਾਹਰ ਹੀ ਆ ਮੇਰੇ ਖਿਆਲ ਉਧਰ ਗਈ।
ਪਾਪਾ ਕੋ ਬੋਲ ਖੁਸ਼ ਰਹੀ।
ਅੱਛਾ। ਓਹੋ, ਕਿੰਨੀ ਗਰਮੀ। ਇਹਨੂੰ ਮੈਂ ਬਾਹਰ ਅੰਦਰ ਲੱਭਦੀ ਵੀ, ਇਹ ਬਾਹਰ ਹੀ ਖੜੀ ਪਹਿਲਾਂ ਹੀ।
ਲੈ, ਉਹ ਤਾਂ ਨੱਚਦੀ ਫਿਰਦੀ ਵੀ ਮੈਂ ਨਾਲ ਜਾਣਾ।
ਪੈਰ ਸੜਨ ਦੇ ਇਹਦੇ।
ਡੈਡੀ, ਚੱਲ ਅੰਦਰ,
ਆ ਜਾ ਆ ਜਾ।
ਚੱਲ ਅੰਦਰ। ਚੰਗਾ ਮੰਮੀ।
ਲੈ ਲੈ, ਉਹ ਗਈ ਆ।
ਲੈ, ਉਹ ਪਹਿਲੀਆਂ ਚ ਜਾਂਦੀ ਪਈ ਅੱਗੇ ਅੱਗੇ।
ਕਰ ਗੱਲ।
ਚੱਲ ਜਾ ਜਾ, ਚੱਲ, ਬਾਏ ਬਾਏ। ਹਾਂਜੀ ਗਾਇਜ਼, ਆਪਾਂ ਜਾ ਰਹੇ ਹਾਂ ਹੁਣ। ਪਹਿਲਾਂ ਇਹਨਾਂ ਨੇ ਜਾਣਾ ਕਰਤਾਰਪੁਰ ਤੋਂ ਭੁਲੱਥ, ਉੱਥੇ ਥੋੜੀਆਂ ਬਹੁਤੀਆਂ ਕਿਸ਼ਤਾਂ ਕੱਟਣਗੇ ਤੇ ਫਿਰ ਆਪਾਂ ਜਾਵਾਂਗੇ ਘਰ। ਗਰਮੀ ਦੇਖੋ ਕਿੰਨੀ ਗਰਮੀ, ਗਰਮੀ ਨੇ ਤੋਬਾ ਤੋਬਾ ਕਰਾਈ ਹੋਈ ਏ।
ਗਾਇਸ, ਕੈਮਰਾ ਲਵਾ ਲਿਆ ਗੱਡੀ ਤੇ, ਬੈਕ ਕੈਮਰਾ ਆਪਾਂ ਫਿੱਟ ਕਰਵਾ ਲਿਆ ਹੁਣ। ਇਹ ਜ਼ਰੂਰੀ ਸੀ ਜਿਹੜਾ ਬੈਕ ਕਰਨ ਲੱਗੇ ਦਿੱਕਤ ਹੁੰਦੀ।
ਹੂੰ ਇਹਦਾ ਕਰਕੇ ਅਸੀਂ ਰੁਕੇ ਸੀ ਥੋੜੀ ਦੇਰ ਕਿ ਚਲੋ ਕੈਮਰਾ ਲਵਾ ਲਈਏ ਨਾ, ਫਿਰ ਚੱਲਦੇ ਆਂ।
ਹੂੰ ਇਹ ਕੰਮ ਆਪਣਾ ਹੋ ਗਿਆ ਓਕੇ, ਜ਼ਰੂਰੀ ਕੰਮ ਸੀ ਜਿਹੜਾ।
ਤੇ
ਹਾਂਜੀ ਗਾਇਸ, ਮੈਂ ਇੱਥੇ ਕਸਟਮਰ ਘਰੇ ਆਇਆ ਸੀ। ਕਿਸ਼ਤਾਂ ਇਹਨਾਂ ਨੇ ਪਿਛਲੇ ਮਹੀਨੇ ਦਿੱਤੀ ਨਹੀਂ ਹੈਗੀ। ਕੋਲੋਂ ਪੇ ਕਰਨ ਕਰਕੇ ਮੈਨੂੰ ਇਹਨਾਂ ਦੀ ਸਕੂਟੀ ਨੂੰ ਰਿਕਵਰੀ ਕਰਨੀ ਪਈ। ਇਹ ਕਰਕੇ ਹੁਣ ਗੱਡੀ ਤੇ ਆਰਪੀ ਨਹੀਂ ਚਲਾਉਣੀ ਨਹੀਂ ਸੀ ਤੇ ਮੈਂ ਇਹਨੂੰ ਫੜਾਤੀ ਸਕੂਟੀ। ਮੈਂ ਕਿਹਾ ਚੱਲ ਤੂੰ ਸਕੂਟੀ ਲੈ ਕੇ ਚੱਲ। ਇਹ ਜਾ ਰਹੀ।
ਅੱਗੇ ਕਦੇ ਥੋੜਾ ਜਿਹਾ ਮਿਕਸ ਕਰੋ, ਰਾਤ ਨੂੰ ਮੈਂ ਦਿਖਾਵਾਂ।
ਰਾਜਵੀਰ ਨੂੰ ਵੀ ਦਿਖਾਣਾ। ਰਾਜਵੀਰ ਨੂੰ ਇਹਨੂੰ ਫੜਾਤਾ ਸਕੂਟੀ ਨੂੰ, ਮੈਂ ਕਿਹਾ ਤੂੰ ਫੜ, ਉਹ ਸਕੂਟੀ ਲੈ ਕੇ ਜਾਵੇ। ਕਰਨਾ ਤਾਂ ਪੈਣਾ ਹੀ ਹੈ, ਕੰਮ ਤੇ ਕਰਨਾ ਹੀ ਹੈ, ਹਨਾ ਜੀ। ਇਹ ਜਾ ਰਹੀ।
ਦੇ ਘਮਾਉਂਦੇ ਘਰ ਆ ਪਹੁੰਚੇ ਆ।
ਸ਼ਾਮਾਂ ਪੈ ਗਈਆਂ।
ਇਹ ਫਿਰ ਇਹਨੂੰ ਚੰਗਾ ਭਲਾ ਛੱਡ ਕੇ ਗਏ ਸੀ, ਲੰਗੜਾ ਕੇ ਤੁਰਨ ਲੱਗ ਗਿਆ।
ਗਾਇਸ, ਅਸੀਂ ਆਏ ਉੱਪਰ ਸਫਾਈ ਕਰਨ ਕੋਠੇ ਤੇ। ਆਉਂਦੇ ਸਾਨੂੰ ਕੰਮ ਲਾਤਾ ਮਾਮੇ ਨੇ।
ਗਾਇਸ, ਸੰਭਾਵਨਾ ਮੀਂਹ ਪੈਣ ਦੀ ਸੰਭਾਵਨਾ ਹੈਗੀ ਹੈ।
ਪੂਰੀ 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 ਸੰਭਾਲ।
ਮੀਂਹ ਚੜਿਆ ਪੂਰਾ ਆ, ਸਾਨੂੰ ਕਿਹਾ ਨਾ ਪੱਥਰ ਜੇ ਇਕੱਠੇ ਕਰਦੇ ਨਹੀਂ ਤੇ ਸਾਰੇ ਇਕੱਠੇ ਹੋ ਕੇ ਉਹ ਪਰਨਾਲੇ ਲਾਗੇ ਚੱਲ ਜਾਣੇ ਨੇ, ਪਰਨਾਲੇ ਲਾਗੇ ਚੱਲ ਜਾਣੇ ਨੇ
ਹੂੰ ਦੇਖੋ ਗਾਇਸ, ਲਾਗੇ ਸਾਡੇ ਪੈਲੀਆਂ ਪੈਲੀਆਂ ਹੀ ਪੈਲੀਆਂ ਚਾਰ ਚੁਫੇਰੇ।
ਤੇ ਫਿਰ ਇਹਨਾਂ ਨੇ ਰੋਕ ਦੇਣਾ ਪਾਣੀ। ਯੂ
ਕਾਲੀ ਆਂਦੀ ਵੀ ਫੋਟੋ ਤੁਹਾਡੀ।
ਹਮ ਕਾਲੇ ਹੈ ਤੋ ਕਿਆ ਹੁਆ, ਦਿਲ ਵਾਲੇ ਹੈ।
ਕੰਮ ਕਰਨ ਲਈ ਭੇਜਿਆ ਮਾਮੇ ਨੇ ਕੋਠੇ ਤੇ, ਗਾਣੇ ਗਾਣ ਲਈ। ਦੇਖਿਆ ਗਾਇਸ, ਸਾਡੇ ਲਾਗੇ ਸਭ ਪੈਲੀਆਂ ਖਾਲੀ ਪਈਆਂ, ਵੀਰਾਨ। ਇੱਥੇ ਸਿਰਫ ਇੱਕ ਪਾ ਇੱਕ ਜਗ੍ਹਾ ਪਾਣੀ ਲੱਗਿਆ। ਆ ਦੇਖੋ, ਏਦਾਂ ਪੱਤੇ ਇਕੱਠੇ ਹੋ ਜਾਂਦੇ ਦਰਖਤਾਂ ਦਾ ਕਰਕੇ ਕੋਠੇ ਤੇ। ਹੁਣ ਇਹਨੂੰ ਲੱਗੇ, ਬਾਕੀ ਸਾਰੇ ਸਾਫ ਸਫਾਈ ਆ ਇੱਥੇ। ਆਏ ਹਾਏ ਘੱਟਾ।
ਗਾਇਸ, ਕਿੰਨੇ ਕਿੰਨੇ ਦੇਖਿਆ ਕੂੰਜਾਂ? ਬਹੁਤ ਟਾਈਮ ਬਾਅਦ ਦੇਖੀਆਂ। ਲੀਡਰ ਇਹਨਾਂ ਦਾ ਲੱਭਣ ਨਹੀਂ ਦਿਆ ਅਜੇ ਅੱਗੇ ਲੱਗਣ ਵਾਲਾ, ਡਾਵਾਂ ਡੋਲੀ ਕਰੀ ਜਾਂਦੀਆਂ ਅਜੇ ਤੱਕ। ਹਾਂਜੀ ਗਾਇਸ, ਬਹੁਤ ਜ਼ਿਆਦਾ ਹਨੇਰੀ ਆ ਗਈ ਹੈ, ਜਿਹਨੂੰ ਕਹੋ ਕਿ ਕੁਛ ਵੀ ਕੋਈ ਨਾ, ਬੇਕਾਬੂ ਹੋਇਆ ਪਿਆ ਸਾਰਾ ਕੁਝ। ਤੇ ਮਿੰਟੋ ਮਿੰਟ ਉੱਪਰੋਂ ਕਰਕੇ ਪੱਤੇ ਪੁੱਤੇ ਸਾਫ ਤੇ ਥੱਲੇ ਆ ਗਏ, ਨਹੀਂ ਤੇ ਉੱਡ ਕੇ ਸਾਰੇ ਥੱਲੇ ਹੀ ਆਉਣੇ ਸੀ ਵਿਹੜੇ 'ਚ। ਦੇਖੋ ਕੀ ਹਾਲ ਬਣਦਾ ਪਿਆ, ਬਹੁਤ ਮਿੱਟੀ।